ਇਹ ਨਾ ਪਹਿਲਾਂ ਲੋਕਾਂ 'ਚ ਹੁੰਦਾ ਸੀ, ਗਾਈਆਂ ਹੁੰਦੀਆਂ ਸੀ ਬਹੁਤ ਜ਼ਿਆਦੇ। ਗਾਈਆਂ ਵੀ ਪਿੰਡਾਂ ਦੇ ਵਿੱਚ ਦੇਸੀ ਹੁੰਦੀਆਂ ਸੀਗੀਆਂ। ਦੇਸੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਰਾਮ ਗਊਆਂ, ਐਂ ਸਿੰਗਾਂ ਵਾਲੀਆਂ। ਉਹ ਨਾ ਪਟਿਆਲੇ ਤੋਂ ਫੜਨ ਆਉਂਦੇ ਹੁੰਦੇ ਸੀ, ਗਿਆਨੀ ਬੰਦੇ ਸੀ ਤੇ ਸਾਡਾ ਬਾਪੂ ਮੂਹਰੇ ਲੱਗਿਆ।
ਜੀ।
ਗਏ ਇਕੱਠੇ ਹੋ ਕੇ ਪਟਿਆਲੇ, ਉਹਨਾਂ ਨੂੰ ਲਿਆਏ। ਇੱਕ ਪਿੰਡ ਚੋਂ ਨਹੀਂ, ਕਈਆਂ ਪਿੰਡਾਂ ਚੋਂ ਲਗਾਏ ਆ, ਜਿਵੇਂ ਲੰਡਿਆਂ ਤੋਂ ਲੈ ਕੇ ਗਏ ਸੀ, ਲੰਡਿਆਂ ਵਾਲੇ ਆਪ ਛੱਡ ਆਏ ਸੀ। ਬਾਈ ਉਹ ਕੀ ਹੋਇਆ, ਜਦੋਂ ਲੈ ਕੇ ਆਏ ਸਾਡੇ ਘਰੇ, ਉਹਨਾਂ ਨੇ 4 ਵਜੇ ਤੜਕੇ ਅਰਦਾਸ ਕੀਤੀ, ਪ੍ਰਸ਼ਾਦ ਬਣਾਇਆ, ਭੋਗ ਲਵਾਇਆ। ਮੈਂ ਕਿਹਾ ਬਾਬਾ ਜੀ ਵੀ ਇਹ ਅਸੀਂ ਨਿੱਕੇ ਸੀ। ਕਹਿੰਦਾ ਪੁੱਤ ਗਊ ਮਾਤਾ ਦੇ ਜੇ ਸੱਟ ਲੱਗ ਗਈ ਹਨਾ, ਸਾਨੂੰ ਐ ਯਾਰ ਕਿੱਡੇ ਚੰਗੇ ਆ ਹਨਾ, ਵੀ ਇਹ ਤਾਂ ਕਹਿੰਦੇ ਗਊਸ਼ਾਲਾ ਵਾਲੇ ਆ, ਸੀ ਕਾਟੂ ਵਾਲੇ।
ਅੱਛਾ।
ਉਹਨਾਂ ਨੇ ਬਾਈ ਗਾਈਆਂ ਫੜੀਆਂ, ਸਾਰੇ ਪਿੰਡ ਦੀਆਂ ਟਰਾਲੀਆਂ ਇਕੱਠੀਆਂ ਕਰ ਲਈਆਂ। ਜਿੱਥੇ ਗਾਈਆਂ ਬੈਠੀਆਂ ਸੀਗੀਆਂ ਉਹਨਾਂ ਦੇ ਆਲੇ ਦੁਆਲੇ ਟਰਾਲੀਆਂ ਲਾ ਕੇ ਉੱਥੋਂ ਟਰਾਲੀ ਨਾਲ ਟਰਾਲੀ ਛੱਡਦੇ ਆ, ਸਿੱਧੀਆਂ ਧਰਮਸ਼ਾਲਾ 'ਚ ਲਿਆ ਲਈ। ਧਰਮਸ਼ਾਲਾ ਦੇ ਇੱਕ ਇੱਕ ਅੰਦਰ ਟਰਾਲੀ, ਇੱਕ ਇੱਕ ਬਾਹਰ।
ਬਾਹਰ।
ਮੈਂ ਕਿਹਾ ਯਾਰ ਐਡਾ ਪ੍ਰਬੰਧ ਆ ਨਾ, ਅਸੀਂ ਤਾਂ ਨਿਆਣੇ ਸੀ। ਤੇ ਇੱਕ ਗਾਂ ਸੀ, ਉਹ ਆਪਦੇ ਬੱਚੇ ਨੂੰ ਵੀ ਮਾਰ ਦਿੰਦੀ ਸੀ, ਦੋ ਬੱਚੇ ਹੋਏ ਹੁੰਦੇ ਹੁੰਦੇ ਸੀ, ਜਾਣੀ ਉਹ ਨੇੜੇ ਨਹੀਂ ਆਉਣ ਦਿੰਦੀ ਕਿਸੇ ਨੂੰ, ਬਾਹਲੀ ਭੈੜੀ ਸੀ। ਉਹ ਜਾਣੀ ਤੰਗ ਕਰਦੀ ਸੀ, ਮਗਰ ਪੈਂਦੀ ਸੀ, ਇਹ ਨਹੀਂ ਗੱਲ। ਲੋਕ ਦੁਖੀ ਸਾਰੇ ਹੀ ਸੀ, ਉਪਰਾਲਾ ਕੋਈ ਨਹੀਂ ਕਰਦਾ ਸੀ। ਸਾਡੇ ਵਾਲਾ ਬਣ ਗਿਆ ਚੌਧਰੀ।
ਅੱਛਾ ਜੀ।
ਸਾਡੇ ਘਰੇ ਘੋੜੀਆਂ ਬੰਨੀਆਂ, ਸਾਰਾ ਕੁਛ। ਪਹਿਲ ਸਾਡਾ ਘਰ ਹੀ ਟੁੱਟਿਆ ਬਾਈ। ਫੜਾ ਤਾਂ ਦਿੱਤੀਆਂ। ਜਿਹੜਾ ਕਹਿੰਦਾ ਨਾ ਗਾਈਆਂ ਦਾ ਐਂ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ, ਮੈਂ ਕਹਿੰਦਾ ਯਾਰ ਸਾਨੂੰ ਹੋਇਆ, ਇਹੋ ਜਿਹਾ ਹੋਇਆ ਵੀ ਅੱਜ ਤੱਕ ਭੁਗਤਦੇ ਆ ਉਹ।
ਅੱਛਾ ਜੀ।
ਠੀਕ ਹੈ ਯਾਰ, ਸਾਡੇ ਵੱਡੇ ਬਾਪੂ ਦੀ ਮੌਤ ਹੋਈ ਵਿਚਾਰੇ ਦੀ। ਠੀਕ ਹੈ ਨਾ, ਉਦੋਂ ਇੱਕ ਅਸੀਂ ਨਾਲ ਦੀ ਨਾਲ ਲੱਗਦੇ ਹੱਥ ਪਿੱਪਲ ਨੂੰ ਟੱਕ ਲਾਤਾ।
ਅੱਛਾ ਜੀ।
ਇਹ ਵੀ ਬਹੁਤ ਮਾੜਾ ਕਹਿੰਦੇ।
ਬਿਲਕੁਲ।
ਠੀਕ ਹੈ, ਉਹ ਵੀ ਤੁਹਾਨੂੰ ਦੱਸਦਾ ਮੈਂ, ਜਦੋਂ ਗਾਈਆਂ ਅਸੀਂ ਫੜਾਤੀਆਂ, ਇੱਕ ਬਾਬਾ ਜੀ ਬੱਚਾ, ਉਹਨੇ ਐਂ ਛਾਲ ਮਾਰੀ ਤੇ ਟਰਾਲੀ ਟੱਪ ਕੇ ਤੇ ਬਾਹਰਲੀ ਟਰਾਲੀ ਵੀ ਟੱਪ ਗਿਆ।
ਅੱਛਾ ਜੀ।
ਦੇਖੋ ਜੇ ਤਾਂ ਦੂਰੋਂ ਭੱਜ ਕੇ ਮਾਰੀ ਹੋਵੇ ਤਾਂ ਵੀ ਹੈ। ਉਹਨੇ ਸੰਨ੍ਹ 'ਚ ਏਡੀ ਸਪੀਡ ਫੜੀ ਧਰਮਸ਼ਾਲਾ 'ਚ, ਕਿੱਡੀ ਤਕੜੀ ਜਾਨ ਹੋਊ ਉਹਦੇ 'ਚ। ਉਹਨਾਂ ਨੇ ਮਗਰ ਘੋੜੀ ਲਾਤੀ, ਉਹਨਾਂ ਨੇ ਘੁਮਾ ਕੇ ਜੇ ਰੱਸਾ ਪਤਾ ਹੀ ਨਹੀਂ ਕਿਹੜੇ ਹਿਸਾਬ ਨਾਲ ਪਾਇਆ, ਘੋੜੀ ਸਿਖਾਈ ਵੀ ਜਾਮ ਹੋ ਗਈ, ਉਹ ਗਲ ਪਰਨੇ ਉੱਥੇ ਹੀ ਬੰਨ੍ਹ ਲਿਆ। ਜਦੋਂ ਉੱਥੇ ਬੰਨ੍ਹਿਆ ਉਦੋਂ ਲੋਕ ਲੱਗ ਗਏ ਗੱਲਾਂ ਕਰਨ। ਉਹ ਕਹਿੰਦੇ ਜਿਹੜੇ ਹਿਸਾਬ ਨਾਲ ਫੜਾਈ ਇਹਨਾਂ ਦੀ ਗਊਸ਼ਾਲਾ ਵਾਲੇ ਹੈ ਨਹੀਂ।
ਹਾਂ ਹਾਂ।
ਜਦੋਂ ਬਾਅਦ ਚ ਪਤਾ ਲੱਗਿਆ ਵੀ ਉਹ ਤਾਂ ਕਾਟੂ ਮਾਲ ਨੂੰ ਗਈਆਂ। ਕਹਿੰਦੇ ਜਦੋਂ ਮਰਜ਼ੀ ਦੇਖ ਆਇਓ ਗਾਈਆਂ, ਸਰੀਰ ਦੇਖਿਓ ਇਹਨਾਂ ਦੇ, ਦੁੱਧ ਦਿੰਦੀਆਂ ਵੇਖਿਓ, ਇਹ ਮਾਰਨ ਮੂਰਨ ਸਭ ਹਟ ਜਾਣਗੀਆਂ। ਉਹ ਤਾਂ ਹਟਾਉਣਗੀਆਂ ਹੀ ਸੀ, ਮਾਰਨਾ ਕਿੱਥੋਂ ਸੀ ਜਦੋਂ ਰਹਿਣਗੀਆਂ ਹੀ ਨਹੀਂ ਸੀ। ਠੀਕ ਆ, ਮੈਂ ਕਹਿੰਦਾ ਸਿੰਗ ਦਾਗ ਤੇ ਪੱਕੇ। ਤੇ ਐਂ ਉਦੋਂ ਬਸ ਮੁੜ ਕੇ ਕੜੀ ਨਾਲ ਕੜੀ ਜੁੜਦੀ ਹੈ। ਮੇਰਾ ਵੱਡਾ ਬਾਪੂ ਤਾਇਆ ਸੀ, ਵੱਡਾ ਬਾਪੂ ਕਹਿੰਦੇ ਸੀ ਉਹਨੇ ਭਾਈ, ਹੁਣ ਤਾਂ ਪਾਪਾ ਡੈਡੀ, ਹੁਣ ਤਾਂ ਨਵੇਂ ਕੰਮ ਆ ਗਏ।
ਹਾਂਜੀ।
ਸਾਡੇ ਜ਼ਮਾਨੇ 'ਚ ਬਾਪੂ ਹੀ ਹੁੰਦਾ ਸੀ। ਤੇ ਹੁਣ ਤਾਂ ਜੇ ਆਪਾਂ ਨੂੰ ਜਵਾਕ ਬਾਪੂ ਕਹਵੇ, ਆਪਾਂ ਨੂੰ ਵੀ ਆਊਟ ਜਿਹਾ ਲੱਗਦਾ ਨਾ, ਯਾਰ ਮੈਨੂੰ ਬਾਪੂ ਹੈ, ਬਾਪੂ ਆ ਯਾਰ ਮੈਂ। ਲੋਕ ਪਤਾ ਨਹੀਂ ਕਾਹਤੋਂ ਗੁੱਸਾ ਕਰ ਜਾਂਦੇ ਆ।
ਹਾਂਜੀ।
ਯਾਰ ਜੇ ਵੱਡੀ ਬੇਬੇ ਨੂੰ ਬੇਬੇ ਕਹਦੇ ਗੁੱਸਾ ਕਰ ਜਾਂਦੀ। ਹੁਣ ਤਾਂ ਭੈਣ ਜੀ ਕਹੇ, ਫੇਰ ਖੁਸ਼ ਰਹਿੰਦੀਆਂ, ਜਾਂ ਦੀਦੀ ਜੀ, ਹੈਨਾ?
ਸਹੀ ਗੱਲ ਹੈ।
ਹੋਰ ਤੇ ਭਾਈ।
ਪਿੱਪਲ ਸੀਗਾ, ਨਾਲੇ ਬਣਾਉਣੀ ਧਰਮਸ਼ਾਲਾ ਸੀ ਮਾਸਟਰ ਜੀ।
ਅੱਛਾ ਜੀ।
ਉਹ ਕਹਿੰਦੇ ਵੀ ਪਿੱਪਲ ਵੱਢ ਦਿਓ। ਨਹੀਂ ਜੀ, ਇਹ ਤਾਂ ਨਹੀਂ ਆਇਆ। ਉਹ ਕਹਿੰਦਾ ਆਪਾਂ ਯਾਰ ਗੁਰੂ ਘਰ 'ਚ ਹੀ ਸਿੱਟਣਾ ਹੈ, ਬਾਲਣ ਵੀ ਤਾਂ ਗੁਰੂ ਘਰ ਨੂੰ ਦੇਣਾ ਹੈ। ਨਹੀਂ ਕਹਿੰਦੇ ਜੀ ਆਏ ਆ। ਬਾਈ ਜੀ, ਦੋ ਮਜ਼ਦੂਰ ਸੀ ਵਿਹੜਿਓਂ, ਇੱਕ ਸਾਡਾ ਬਾਪੂ ਸੀ। ਉਹ ਕਹਿੰਦਾ ਮੈਨੂੰ ਫੜਾ ਕੁਹਾੜੀ। ਉਹਨੇ ਆ ਮਾਰੀਆਂ ਕੁਹਾੜੀਆਂ 10 12, ਟੱਕ ਲਾਤਾ। ਉਹ ਕਹਿੰਦਾ ਲੱਗ ਗਿਆ ਨਾ ਟੱਕ? ਕਹਿੰਦਾ ਹਾਂ। ਕਹਿੰਦਾ ਲੈ ਹੁਣ ਵੱਢ ਲਓ।
ਅੱਛਾ।
ਵੱਢ ਤਾ, ਗੁਰੂ ਘਰ ਦੇਤਾ। ਤਿੰਨਾਂ ਦੀ ਮੌਤ ਹੋਈ।
ਹੈ ਹੈ
ਪਹਿਲਾਂ ਸਾਡਾ ਬਾਪੂ, ਫਿਰ ਦੋਨੇ ਮਜ਼ਦੂਰ। ਉਵੇਂ ਹੀ ਕਿਤੇ ਲੱਕੜਾਂ ਵੱਢ ਕੇ ਉੱਤੇ ਰੱਸਾ ਰੁੱਸਾ ਕਹੀ ਤੇ ਰੱਸਾ ਟੁੱਟ ਗਿਆ, ਤਾਂ ਤੋਂ ਡਿੱਗੇ।
ਹਾਂ ਹਾਂ
ਦੋਨੇ ਉਹ ਤੇ ਸਾਡਾ ਬਾਪੂ।
ਠੀਕ ਹੈ ਜੀ।
ਤਿੰਨਾਂ ਦੀ ਮੌਤ ਹੋਈ। ਦੇਖੋ, ਮੈਂ ਕਿਹਾ ਯਾਰ ਨਾਲੇ ਚੰਗੇ ਕੰਮ ਵਾਸਤੇ ਕਰਿਆ ਸੀ।
ਕਰਿਆ ਸੀ, ਸਹੀ ਗੱਲ ਹੈ ਜੀ।
ਪਰ ਜਿਹੜੀ ਚੀਜ਼ ਯਾਰ ਕਿਸੇ ਗੱਲ ਨੂੰ ਬਣੀ ਸੀ ਤਾਂ ਬਣੀ ਸੀ।
ਹਾਂ, ਬਿਲਕੁਲ ਜੀ।
ਜੇ ਕੋਈ ਕਹਾਵਤ ਬਣੀ ਸੀ, ਬਣੀ ਸੀ।
ਬਣੀ ਸੀ, ਹਾਂ।
ਪੁਰਾਣੇ ਵਹਿਮ ਭਰਮ ਸੀਗੇ ਤਾਂ ਸੀਗੇ ਉਹ।
ਸੀਗੇ, ਹਾਂ।
ਇਹ ਤਾਂ ਫਿਰ ਉਹੀ ਆ ਵੀ ਜਿਸ ਤਰ੍ਹਾਂ ਲੱਗੀਆਂ ਸੋਈ ਜਾਣੇ। ਫੇਰ ਲਿਆ ਕੇ ਦੱਸਤੀ ਗੱਲ ਜਸਕਰਨ ਨੇ ਆਪਾਂ ਨੂੰ ਵੀ ਯਾਰ ਸਾਡੇ ਨਾਲ ਐਂ ਕਹਾਣੀ ਬਣੀ, ਸਾਡਾ ਤਾਂ ਕੰਮ ਬਹੁਤ ਤਕੜਾ ਸੀ ਵੀ ਗਾਈਆਂ ਛੱਡਿਆ ਏ ਪਟਿਆਲੇ, ਅਸੀਂ ਤਾਂ ਚੰਗਾ ਹੀ ਕਰਿਆ ਕਿ। ਮੈਂ ਕਿਹਾ ਚੰਗਾ ਨਹੀਂ ਬਈ, ਮਾੜਾ ਹੋ ਗਿਆ। ਕਹਿੰਦਾ ਕਿਉਂ? ਮੈਂ ਕਿਹਾ ਉਹ ਟੱਪ ਗਈਆਂ। ਕਹਿੰਦਾ ਨਹੀਂ, ਉੱਥੇ ਤਾਂ ਗਊਸ਼ਾਲਾ। ਮੈਂ ਕਿਹਾ ਕਿਹੜੀ? ਉਹ ਤਾਂ ਵੀਰ ਜੀ ਆਰੇ ਥੱਲੇ ਜਾਂਦੀਆਂ, ਉਹ ਤਾਂ ਉਹਦੀ ਪਤਾ ਲੱਗਦਾ ਗੜੈਚ ਘੁੰਗੜੈਚ ਹੁੰਦੀ ਹੈ। ਡੱਬਿਆਂ 'ਚ ਪੈਕ ਹੋ ਕੇ ਉਹ ਤਾਂ ਬਾਈ ਹੁਣੀ ਬੰਨ ਕੇ ਉਹ ਡੋਰੀਆਂ ਜਿਹੀਆਂ ਖਾ ਵੀ ਗਏ।
ਹਾਂ, ਸਹੀ ਗੱਲ ਹੈ।
ਹੈਂ? ਉੱਥੇ ਨਹੀਂ ਹਵਾ ਨਿਕਲਦੀ। ਬਈ ਉਹ ਐਡੇ ਐਡੇ ਬੰਦੇ ਆ, ਊਠ ਖਾ ਜਾਂਦੇ ਆ ਯਾਰ।
ਹਾਂ, ਬਿਲਕੁਲ ਜੀ।
ਹੈਂ? ਚਲੋ, ਇਹ ਜਿਹੜੀ ਕੁਰਬਾਨੀ ਹੈ ਨਾ ਮਾਸਟਰ ਜੀ, ਇਹ ਮੈਂ ਦਿੰਦੇ ਵੇਖਿਆ। ਜਦੋਂ ਕੁਰਬਾਨੀ ਆਪਾਂ ਕਹਿ ਤਾਂ ਦਿੰਦੇ ਆ ਯਾਰ, ਪਰ ਜਾਨਵਰ ਜਿਹਦੀ ਕੁਰਬਾਨੀ ਹੈ ਨਾ, ਯਾਰ ਉਹ ਜਿੰਨੇ ਸਾਲ ਜਿਵਾਂ ਹੈ ਨਾ, ਉਹਦਾ ਹਰਜਾਨਾ ਉਦੋਂ ਭੁਗਤਦਾ।
ਸਹੀ ਗੱਲ ਹੈ।
ਇੰਨੀ ਕੁ ਭੈੜੀ ਜਾਨ ਨਿਕਲਦੀ ਹੈ ਨਾ।
ਸਹੀ ਗੱਲ ਹੈ ਜੀ।
ਮਾਰੀ ਊਠ ਐ ਖੜੇ ਦੇ ਮਾਰਦੇ ਐ, ਧਰਾਲਾਂ ਹੀ ਪੈਂਦੀਆਂ ਖੂਨ ਤੋਂ।
ਬਾਹਲਾ
ਸਾਹ ਹੀ ਨਾਲ ਵੜਤੀ, ਫਿਰ ਬੁੜਕਦਾ ਉਹ।
ਤੜਫਦਾ।
ਇਹ ਮਤਲਬ ਕਿ ਕਹਿੰਦੇ ਆ ਕਿ ਖੂਨ ਆ ਜਦੋਂ ਸਾਫ਼ ਹੋ ਜਾਂਦਾ ਅੰਦਰ, ਯਾਰ ਉਹਦਾ ਤਾਂ ਅੰਦਰ ਸਾਫ਼ ਹੋ ਗਿਆ, ਆਪਣੇ ਲਈ ਤਾਂ ਚੰਗਾ ਹੋ ਗਿਆ ਹਨਾ। ਜਿਹਦੀ ਜਾਨ ਗਈ ਉਹ ਯਾਰ ਉਹਦੇ ਨਾਲੋਂ ਤਾਂ ਯਾਰ ਇੱਕੇ ਦਮ ਮੈਂ ਝਟਕਾ ਹੀ ਠੀਕ ਹੈ ਯਾਰ। ਪਤਾ ਤਾਂ ਨਹੀਂ ਲੱਗਦਾ ਜਾਨਵਰ ਨੂੰ ਇੱਕੇ ਵਾਰੀ ਤਾਂ। ਹੁਣ ਸਾਊਦੀਆ 'ਚ ਕਾਨੂੰਨ ਹੈ, ਸਿਰ ਕਲਮ ਕਰਦੇ ਆ ਤੇ ਕਟਾਸ ਦੇਣੇ ਕਰਦੇ ਆ ਨਾ, ਐਂ ਥੋੜੀ ਮਤਲਬ ਕਿ ਐਂ ਚੀਰਾ ਲਾਉਣਗੇ ਯਾਰ, ਐਂ ਮਾਰਦੇ ਲਾ ਕੇ। ਉਹ ਠੀਕ ਹੈ ਯਾਰ, ਝਟਕਾ ਹੈ, ਝਟਕਾ ਕਿਸੇ ਗੱਲ ਨੂੰ ਬਣਿਆ, ਕੁਰਬਾਨੀ ਹੈ, ਚਲੋ ਠੀਕ ਹੈ, ਇਹ ਧਰਮਾਂ ਦੀ ਹੈਗੀ ਹੈ, ਦਿੰਦੇ ਆਏ ਆ, ਆਪਣੇ ਵੀ ਬੱਕਰੇ ਦੀ ਬਲੀ ਦਿੰਦੇ ਆ ਹਨਾ। ਪਰ ਯਾਰ ਝਟਕਾ ਝਟਕਾ ਹੀ ਹੈ, ਕਿਸੇ ਜਾਨਵਰ ਨੂੰ ਤੰਗ ਨਹੀਂ ਕਰਨਾ ਚਾਹੀਦਾ ਵੀ। ਇਸ ਕਰਕੇ ਉਹ ਜਸਕਰਨ ਕਹਿੰਦਾ ਵੀ ਗਲਤੀ ਹੋਈ ਹੈ, ਉਹਨਾਂ ਨੂੰ ਵੀ ਹਰਜਾਨਾ ਭੁਗਤਣਾ ਪਿਆ, ਅਸੀਂ ਵੀ ਭੁਗਤਿਆ, ਠੀਕ ਹੈ। ਸਾਡਾ ਪਰਿਵਾਰ ਖੇਰੂ ਖੇਰੂ ਹੋਇਆ ਬਾਈ। ਫਿਰ ਜਿੰਨੇ ਘਰ ਸੀ ਸਾਰੇ ਘਰਾਂ ਦਾ ਬੁਰਾ ਹਾਲ ਹੋਇਆ, ਜਿੰਨੇ ਮੋਹਤਬਾਰ ਸੀ। ਫਿਰ ਸਾਰੇ ਪਿੰਡ ਨੂੰ ਪਤਾ ਲੱਗਿਆ, ਹਾਂ ਇਹ ਗਾਈਆਂ ਦੀ ਦੇਣ ਹੈ, ਇੰਨਾ ਵੱਡਾ ਪਾਪ ਹੈ ਗਾਈਆਂ ਦਾ।
ਸਹੀ ਗੱਲ ਹੈ।
ਆਪਾਂ ਕਹਿ ਤਾਂ ਦਿੰਨੇ ਆ ਵੀ ਯਾਰ ਆਏ ਆ ਯਾਰ, ਮੇਰੇ ਅੱਖਾਂ ਸਾਹਮਣੇ ਮੈਂ ਵੇਖਿਆ ਤਾਂ ਗਾਈਆਂ ਫੜਨ ਵਾਲੇ ਆਉਂਦੇ ਹੁੰਦੇ ਸੀ।
ਜਿਹੜਾ ਫੜਾਉਂਦਾ ਸੀ ਉਹਦਾ ਵੀ ਬੁਰਾ ਹਾਲ ਹੈ ਜੀ, ਸਿਰਫ ਜਗ੍ਹਾ ਹੀ ਦਿੰਦਾ ਸੀ। ਠੀਕ ਹੈ, ਮੈਂ ਕਾਲੇ ਨੂੰ ਤਾਂ ਮੂੰਹ ਤੇ ਕਹਿ ਦਿੰਦਾ ਹੁੰਨਾ, ਮੈਂ ਕਾਲੇ ਹੋ ਸਕਦਾ ਤੈਨੂੰ ਵੀ ਉਹ ਪਾਪ ਲੱਗ ਗਿਆ ਹੋਵੇ।
ਸਹੀ ਗੱਲ।
ਤੇਰੇ ਕੋਲੇ ਰਹਿੰਦੇ ਸੀ, ਤੇਰੇ ਕੋਲੋਂ ਲੱਦਦੇ ਸੀ, ਉਹਦੀ ਵਿਚਾਰੀ ਘਰ ਵਾਲੀ ਨੂੰ ਸਜ਼ਾ ਮਿਲੀ ਪਈ ਆ, ਮੰਜੇ ਤੇ ਪਈ ਆ, 5 ਸਾਲ ਹੋ ਗਏ, 6 ਸਾਲ ਬਈ।
ਅੱਛਾ ਜੀ।
ਠੀਕ ਹੈ, ਕਿਉਂਕਿ ਪੈਸਾ ਹਜਮ ਨਹੀਂ ਆਉਂਦਾ।
ਨਹੀਂ ਆਉਂਦਾ, ਸਹੀ ਗੱਲ ਹੈ।
ਕਰ ਤਾਂ ਪੈਂਦਾ ਇਨਸਾਨ, ਹਾਲਾਂਕਿ ਉਹਦਾ ਐਡਾ ਰੋਲ ਵੀ ਨਹੀਂ ਸੀਗਾ, ਵੇਖ ਲਾ, ਉਹਦਾ ਢਾਬਾ ਸੀ, ਰੋਟੀਆਂ ਖਾਂਦੇ ਸੀ, ਗਾਹਕ ਦਾ ਲਾਲਚ ਤਾਂ ਬੰਦਾ ਕਰਦਾ ਉਹ ਲਾਲਚ ਕਰਦੇ ਕਰਦੇ ਨੇ ਉਹਨੂੰ ਜਗ੍ਹਾ ਵੀ ਦੇਣੀ ਪੈਂਦੀ ਸੀ, ਗਾਈਆਂ ਲੱਦ ਲਓ, ਰੋਕ ਲਓ, ਖੜ੍ਹ ਜਾਓ, ਹਨਾ।
ਹੀ ਹੈ ਜੀ।
ਉਹਨਾਂ ਟਾਈਮਾਂ ਚੱਲਦਾ ਵੀ ਇਹੋ ਜਿਹਾ ਕੁਛ ਸੀ। ਤੇ ਉਹ ਹੁਣ ਜਦੋਂ ਆਪਾਂ ਜਗ੍ਹਾ ਦੇਤੀ, ਆਪਣੇ ਠੀਆ ਬਣਾਤਾ, ਲਦਾਤੀਆਂ, ਭਾਗੀਦਾਰ ਆਪਾਂ ਵੀ ਹੋ ਗਏ।
ਭਾਗੀਦਾਰ ਆਪਾਂ, ਸਹੀ ਗੱਲ।
ਨਾਲ ਹੀ ਖਾਮ ਖਾਈ ਸੁੱਤੇ ਪਿਆਂ ਪਾਪ ਲੈ ਲਿਆ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ। ਵੀ ਇਨਸਾਨ ਗਲਤੀ ਨਹੀਂ ਵੀ ਕਰਦਾ ਨਾ, ਮਤਲਬ ਜੇ ਕੋਈ ਹੋਰ ਕਰਦਾ, ਜੇ ਉਹਦਾ ਸਾਥ ਨਹੀਂ ਦੇਣਾ, ਉਹਨੂੰ ਹੱਲਾਸ਼ੇਰੀ ਵੀ ਨਾ ਦਿਓ।
ਦਿਓ, ਸਹੀ ਗੱਲ।
ਜੇ ਰੋਕ ਨਹੀਂ ਨਾ ਸਕਦੇ ਉਹਨੂੰ, ਉਹਨੂੰ ਹੱਲਾਸ਼ੇਰੀ ਨਾ ਦਿਓ। ਕੁਛ ਨਹੀਂ ਹੁੰਦਾ, ਕਰਦੇ ਆ ਕੀ ਹੁੰਦਾ, ਤੈਨੂੰ ਕੀ ਹੋਣਾ, ਉਹ 'ਚ ਵੀ ਆਪਾਂ, ਕਿਉਂਕਿ ਆਪਾਂ ਉਹਨੂੰ ਹੱਲਾਸ਼ੇਰੀ ਦਿੱਤੀ ਆ। ਜੱਜ ਲਲਕਰਾ ਮਾਰਨ ਵਾਲੇ ਨੂੰ ਵੱਧ ਸਜ਼ਾ ਦਿੰਦਾ, ਮਾਰਨ ਵਾਲੇ ਨਾਲੋਂ ਜ਼ਿਆਦਾ। ਲਲਕਰਾ ਮਾਰਨ ਵਾਲੇ ਨੂੰ ਹੈ। ਜਦੋਂ ਲਿਖਦੇ ਆ ਨਾ ਉਹ ਪਰਚੇ, ਜਿਵੇਂ ਇਹਨੇ ਲਲਕਰਾ ਮਾਰਿਆ, ਸਮਝ ਲਓ ਉਹਦਾ ਪੱਕਾ ਵੱਜੂ, ਕਿਉਂਕਿ ਹੱਲਾਸ਼ੇਰੀ ਉਹਨੇ ਦਿੱਤੀ।
ਉਹਨੇ ਦਿੱਤੀ ਹੈ।
ਜੇ ਉਹ ਲਲਕਰਾ ਨਾ ਮਾਰਦਾ, ਹੋ ਸਕਦਾ ਉਹਦਾ ਖੂਨ ਨਾ ਖੌਲਦਾ।
ਖੂਨ ਨਾ ਖੌਲਦਾ।
ਇਹ ਪਰਮਾਤਮਾ ਦੇ ਘਰੇ ਵੀ ਆ।
ਹਾਂ, ਸਹੀ ਗੱਲ ਹੈ।
ਇਹ ਦੇਣੀਆਂ ਆਉਣੀਆਂ।
ਹਾਂ, ਬਿਲਕੁਲ ਜੀ।
ਜਿਵੇਂ ਹੁਣ ਬੰਦਾ ਬੰਦੇ ਦਾ ਕੰਮ ਖਰਾਬ ਕਰ ਜਾਂਦਾ ਹੈ, ਹੁਣ ਮਿਸਤਰੀ ਹੈ, ਕਈ ਕਿਸੇ ਦੇ ਮਗਰ ਲੱਗ ਕੇ ਕਿਸੇ ਦਾ ਘਰ ਖਰਾਬ ਕਰ ਦਿੰਦੇ ਆ। ਠੀਕ ਹੈ, ਮਾੜਾ ਮੋਟਾ ਕੋਈ ਨੁਕਸ ਕਰਤਾ ਘਰ 'ਚ, ਪਰ ਚਲੋ ਠੀਕ ਆ, ਤੁਸੀਂ ਕਰ ਗਏ, ਅਗਲਾ ਜਰ ਲੂ, ਪਰ ਭਰੋਗੇ ਕਿੱਥੇ?
ਭਰੋਗੇ ਕਿੱਥੇ ਆ?
ਹੁਣ ਆਪਣੇ ਬੰਦੇ ਘਰ ਪਾ ਰਹੇ ਆ, ਕੋਠੀ ਪੈ ਗਈ ਜੀ, ਲੈਂਟਰ ਤੇ ਪਹੁੰਚ ਗਈ। ਤੁਸੀਂ ਵੇਖੋ, ਮੈਂ ਉਹਦੀ ਵੀਡੀਓ ਪਾ ਦੂੰਗਾ। ਨਾ ਤਾਂ ਮਿਸਤਰੀ ਨੇ ਕੋਈ ਦਾੜਾ ਛੱਡ ਕੇ ਇੱਟ ਲਾਈ ਹੈ, ਜਿਵੇਂ ਜੋੜ ਮਾਰਦੇ ਆ ਮੋੜਾਂ ਤੇ, ਸਿੱਧੀਆਂ ਹੀ ਲਾਈਆਂ, ਜਿਹੜੇ ਡਿਜ਼ਾਈਨ ਪਾਏ ਉਹ ਵੀ ਸਿੱਧੇ ਹੀ, ਉੱਤੋਂ ਜਾ ਕੇ ਐਂ ਹੋ ਗਈ ਉਹ।
ਸਿੱਧੇ ਚੜਾਏ, ਹਾਂ ਹਾਂ।
ਯਾਰ ਡੱਕਾ ਵੀ ਨਹੀਂ ਵੇਖਿਆ ਪਤੰਦਰ ਨੇ। ਜਿੱਥੋਂ ਸਾਡਾ ਪ੍ਰਾਹੁਣਾ ਦਿਖਾਇਆ ਕਰੇ ਇੱਟਾਂ ਬਾਹਰ, ਉੱਥੇ ਇੱਟਾਂ ਝਾੜ ਦਿਆ ਕਰੇ। ਕਿੰਨੀਆਂ ਕੁ ਝਾੜੇਗਾ ਕਿ ਮਿਸਤਰੀ ਤੁਸੀਂ ਕਮਾਏ, ਉਲਟਾ ਗਲ ਪਵੇ।
ਹਾਂ
ਤੇ ਉਹ ਸਾਰਾ ਖਰਾਬ ਕਰਕੇ ਹੁਣ ਮਿਸਤਰੀ ਆਏ, ਉਹ ਕਹਿੰਦੇ ਥੱਲੇ ਤੱਕ ਪੱਟਣੀ ਪੈਣੀ, ਕੋਠੀ ਸਿਰੇ ਤੋਂ ਗਈ ਸਾਰੀ ਦੇੜਨੀ ਪੈਣੀ ਹੈ ਨਿਵਾਂ ਤੱਕ। ਉਹ ਭੱਠੇ ਵਾਲੇ ਆਏ, ਟਰਾਲੀ ਮਾਰ ਕੇ ਇੱਟਾਂ ਲਾਉਣਾ ਵੱਜ ਹੀ ਜਾਂਦੀ ਹੈ।
ਹਾਂਜੀ।
ਮਾੜੀ ਟਰਾਲੀ ਵੱਜ ਗਈ, ਉਹ ਨਹੀਂ ਸਹੀ ਕਰਾਂਗਾ, ਉੱਥੋਂ ਹੀ ਚੱਕਤੀ।
ਹਾਂ।
ਕਹਿੰਦਾ ਇਹ ਥੋੜਾ ਪੱਟ ਕੇ ਸਹੀ ਕਰੂੰਗਾ।
ਹਾਂ।
ਲੈ ਹੋਰ ਕਿਹਦਾ ਕੰਮ ਹੈ ਇਹ?
ਹਾਂ, ਕਿਹਦਾ ਕੰਮ ਆ?
ਮੈਂ ਕਿਹਾ ਐਂ ਤਾਂ ਫਿਰ ਸਾਡੇ ਪਿੰਡ ਹੁੰਦਾ ਸੀਗਾ ਬਾਈ।
ਹਾਂ।
ਉਹ ਵਿਚਾਰਾ ਹੱਥਾਂ ਐ ਕਰਦਾ ਹੁੰਦਾ ਐ, ਹੁਣ ਤਾਂ ਬਾਈ ਗੁੱਸਾ ਵੀ ਨਾ ਕਰਦੇ ਯਾਰ। ਬਾਪੂ ਹੁੰਦਾ ਸੀ, ਉਹਨੂੰ ਐਂ ਐਂ ਕਰਨ ਦੀ ਆਦਤ ਹੁੰਦੀ ਸੀ ਐਂ। ਤੇ ਉਹਨਾਂ ਦੇ ਟਰੱਕ ਵਾਲਾ ਆ ਗਿਆ ਇੱਟਾਂ ਲੈ ਕੇ।
ਅੱਛਾ ਜੀ।
ਉਹ ਬੈਕ ਲਾਈ ਜਾਂਦਾ ਸੀਗਾ, ਹੁਣ ਤਾਂ ਜੀ ਉੱਤਰ ਕੇ ਵੇਖਣ ਹੀ ਆਉਣਾ ਸੀ।
ਹਾਂ।
ਜਦੋਂ ਉਹਨੇ ਝਾਕਿਆ ਬਾਪੂ ਐਂ ਕਰੀ ਜਾਂਦਾ, ਉਹ ਕਹਿੰਦਾ ਵੀ ਆਉਣ ਦੇ।
ਹਾਂ।
ਉਹਨੇ ਕਰਤੀ ਬੈਕ।
ਕਰਤੀ ਬੈਕ।
ਜਦੋਂ ਚੜਾਈ ਜਿਹੀ ਆਈ, ਰੇਸ ਦਿੱਤੀ, ਹੁਣ ਕੋਈ ਵੱਜਣ ਲੱਗੀ, ਬਾਪੂ ਐ ਤੇਜ਼ ਹੋ ਗਿਆ, ਉਹਨੇ ਮਾਰੀ ਰੇਸ, ਕੌਲਾ ਜਾ ਉਹ ਮਾਰਾ ਪੱਟ ਕੇ ਗਲਡ ਦੇਣੇ।
ਹਾਂ
ਜਦੋਂ ਹੋਈ ਉੱਤਰ ਕੇ ਥੱਲੇ ਖਸਮਾ, ਕਹਿੰਦਾ ਹੁਣ ਤਾਂ ਹਟ ਜਾ। ਕਹਿੰਦਾ ਹੁਣ ਕੋਈ ਕਸਰ ਰਹਿ ਗਈ, ਹਜੇ ਵੀ ਨਹੀਂ ਹਟਦਾ। ਉਹ ਕਹਿੰਦਾ ਇਹਨੂੰ ਕੀ ਕਹਿਣਾ? ਕਹਿੰਦਾ ਗੱਡੀ ਤੂੰ ਵੇਖਣੀ, ਕਹਿੰਦਾ ਬੈਕ ਤਾਂ ਇਹ ਲਵਾਈ ਜਾਂਦਾ। ਉਹ ਕਹਿੰਦਾ ਇਹ ਤਾਂ ਬਿਮਾਰੀ ਹੈ ਤੇ ਹੁਣ ਕਿਹੜਾ ਹਟਿਆ? ਕਹਿੰਦਾ ਉਹੀ ਤਾਂ ਕਹਿੰਦਾ ਇਹਨੂੰ ਵੀ ਹੁਣ ਤਾਂ ਹਟ ਜਾ। ਕਹਿੰਦਾ ਇਹਨੇ ਹਟਣਾ ਹੀ ਨਹੀਂ, ਇਹ ਤਾਂ ਪੱਕਾ ਹੀ ਐਂ ਕਰਦਾ।
ਪੱਕਾ ਹੀ ਐਂ ਕਰਦਾ।
ਕਹਿੰਦਾ ਮੈਂ ਤਾਂ ਭਰਾਵੋ ਫਿਰ ਗਲਤ ਫਹਿਮੀ 'ਚ ਰਹਿ ਗਿਆ, ਮੈਂ ਕਹਿੰਦਾ ਨਹੀਂ ਮੇਰੀ ਗੱਡੀ ਬੈਕ ਲਵਾਉਂਦਾ।
ਉਹ ਕਹਿੰਦਾ ਵਾਹ ਤੇਰੇ। ਕਈ ਬੰਦੇ ਸ਼ਰਮਿੰਦਾ ਵੀ ਇਸ ਤਰੀਕੇ ਨਾਲ ਕਰਦੇ ਆ ਕਿ ਬੰਦੇ ਨੂੰ ਸਾਰੀ ਉਮਰ ਚੈਨ ਨਹੀਂ ਆਉਂਦਾ।
ਹਾਂਜੀ। ਹਾਂ।
ਆਪਣਾ ਬੰਦਾ ਸੀ ਕੋਈ, ਉਹ ਦੁਬਈ 'ਚ ਗਿਆ ਵਾ।
ਅੱਛਾ ਜੀ।
ਭਤੀਜੇ ਨੇ ਘੜੀ ਮੰਗਾ ਲਈ।
ਹਾਂ।
ਉਹ ਥੋੜ੍ਹਾ ਜਿਹਾ ਸਿੱਧਾ ਸੀ।
ਹਾਂ।
ਚਾਚਾ ਘੜੀ ਲਿਆ ਦੀ, ਪਹਿਲਾਂ ਚਾਅ ਬੜਾ ਹੁੰਦਾ ਸੀ ਘੜੀਆਂ ਦਾ।
ਹਾਂ।
ਚਾਚਾ ਘੜੀ ਲਿਆ ਕੇ ਦੇਈਂ, ਘੜੀਆਂ ਵੀ ਲਿਆਉਂਦੇ ਤੇ ਨੰਬਰਾਂ ਜਿਹੀਆਂ ਵਾਲੀਆਂ।
ਹਾਂ ਹਾਂ
ਉਹ ਜੋ ਸਾਈਡ ਤੋਂ ਨੱਪਣਾ, ਉਹ ਕਰ ਦਿੰਦੀ ਟੂ ਉਹ ਫਿਰ ਵੇਖਣਾ ਚੈਨ ਵਾਲੀ ਤਾਂ ਫਿਰ ਬਾਹਲੀ ਵੱਡੀ ਗੱਲ ਹੁੰਦੀ ਸੀ।
ਹਾਂ ਹਾਂ। ਬਾਹਲੀ ਵੱਡੀ ਗੱਲ ਹੁੰਦੀ ਸੀ।
20 ਰੁਪਈਏ ਦੀ ਘੜੀ, ਮਤਲਬ ਕਿ ਇੰਨਾ ਖੁਸ਼ ਹੋਣਾ, ਸਾਰੇ ਪਿੰਡ ਚ ਐਂ ਕਰਕੇ ਦਿਖਾਉਣੀ, ਘੜੀ ਆ ਬਾਹਰੋਂ ਆਈ ਆ ਓਏ, ਬਾਹਰੋਂ ਆਈ ਆ।
ਹਾਂ ਹਾਂ ਹਾਂ, ਹਾਂ,
ਉਦੋਂ ਐ ਪਤਾ ਹੀ ਨਹੀਂ ਹੁੰਦਾ ਸੀ ਵੀ ਚਾਈਨਾ ਦਾ ਮਾਲ ਆ, ਬਾਹਰੋਂ ਕਿੱਥੋਂ ਆਇਆ।
ਹਾਂ।
ਇਹ ਤਾਂ ਹੁਣ ਪਤਾ ਲੱਗਾ ਅੱਜ ਕੱਲ੍ਹ ਵਾਲੇ ਜਵਾਕਾਂ ਨੂੰ।
ਹਾਂ, ਸਹੀ ਗੱਲ ਹੈ ਜੀ।
ਅੱਜ ਕੱਲ੍ਹ ਵਾਲੇ ਜਵਾਕਾਂ ਮੂਹਰੇ ਐਂ ਕਰਕੇ ਵੇਖੀ ਖੱਟੇ ਜਿਹੇ ਰੰਗ ਦੀ ਘੜੀ, ਉਹ ਕਹਿਣਗੇ ਲਾ ਡੁਪਲੀਕੇਟ।
ਹਾਂ।
ਉਹ ਨਹੀਂ ਕਹਿੰਦੇ।
ਸਹੀ ਗੱਲ ਹੈ ਜੀ।
ਕਾਪੀ ਲੈ, ਫਾਸਟ ਲੈ, ਫਲਾਨਾ ਲੈ, ਉਹ ਕੰਪਨੀ ਦੀ ਲੈ, ਸਾਰੇ ਨਾਂ ਹੁਣ ਤਾਂ ਪਤਾ ਬਈ।
ਹਾਂ। ਹਾਂ।
ਆਪਾਂ ਨੂੰ ਕਦੋਂ ਪਤਾ ਹੁੰਦਾ ਸੀ?
ਹਾਂ।
ਆਪਾਂ ਤਾਂ ਘੜੀ ਦਿੱਤੀ ਨਹੀਂ, ਰਬੜ ਦੀਆਂ ਦਿੰਦੇ ਹੁੰਦੇ ਪਹਿਲਾਂ ਲਿਆ ਕੇ ਘਰੋਂ, ਬਾਹਰ ਆਉਂਦਾ ਕੋਈ।
ਹਾਂ।
ਉਹ ਰੁਪਈਏ ਰੁਪਈਏ ਦੀਆਂ ਹੁੰਦੀਆਂ ਰਬੜ ਦੀਆਂ ਘੜੀਆਂ ਬੰਨ੍ਹ ਕੇ। ਮੈਂ ਕਹਿੰਦਾ ਯਾਰ ਲੋਕਾਂ ਨੂੰ ਰੋਟੀ ਨਹੀਂ ਖਾਣ ਦਿੰਦੇ।
ਹਾਂ।
ਆ ਮੇਰੇ ਹੱਥ ਲਿਆਇਆ ਘੜੀ, ਆ ਮੇਰੇ ਹੱਥ ਲਿਆਇਆ।
ਹਾਂ।
ਅਗਲਾ ਕਹਿੰਦਾ ਜਾ ਯਾਰ ਰੁਪਈਏ ਦੀ ਘੜੀ ਆ, ਸਾਲੇ ਨੇ ਲਹੂ ਪੀਤਾ।
ਹਾਂ।
ਹਨਾ, ਕਿਉਂਕਿ ਚਾਅ ਇੰਨਾ ਹੁੰਦਾ ਹੈ।
ਸਹੀ ਗੱਲ। ਬਿਲਕੁਲ ਜੀ।
ਉਹ ਬਈ ਘੜੀਆਂ ਦੋ ਲਿਆਇਆ।
ਹਾਂ।
ਲੈ ਗਿਆ ਕੋਈ ਹੋਰ।
ਅੱਛਾ ਜੀ।
ਉਹ ਰਹਿ ਗਿਆ।
ਹਾਂ।
ਚਾਚਾ ਕਹਿੰਦਾ ਮੇਰੀ ਘੜੀ।
ਹਾਂ।
ਚਾਚਾ ਮੇਰੀ ਘੜੀ।
ਹਾਂ।
ਚਾਚੇ ਨੇ ਆਖਿਆ ਯਾਰ ਵੀ ਇੱਥੋਂ ਹੀ ਲੈ ਦਿੰਦੇ ਆ, ਵੀ ਹੁਣ ਕੰਮ ਤਾਂ ਖਰਾਬ ਹੋ ਗਿਆ।
ਹਾਂ। ਹੂੰ।
ਚਾਚਾ ਬਾਹਰਲੀ ਲੈਣੀ।
ਹਾਂ।
ਚਾਚਾ ਸਹੁੰ ਖਾ ਕੇ ਦੇਈਂ ਬਾਹਰਲੀ ਘੜੀ।
ਹਾਂ।
ਹੁਣ ਚਾਚੇ ਨੂੰ ਘੜੀ ਕੋਈ ਲੈ ਗਿਆ।
ਹਾਂ।
ਚਾਚਾ ਕਹਿੰਦਾ ਪੁੱਤ ਯਾਰ ਘੜੀਆਂ ਤਾਂ ਮੈਂ ਲਿਆਇਆ ਸੀ, ਉਹ ਫਲਾਨੇ ਫਲਾਨੇ ਲੈ ਗਏ।
ਹਾਂ।
ਉਹ ਜਾ ਯਾਰ, ਮਤਲਬ ਕਿ ਇੰਨਾ ਗੁੱਸਾ ਆ ਗਿਆ ਉਹਨੂੰ।
ਹਾਂ। ਹਾਂ।
ਮੇਲਾ ਸੀਗਾ ਮੂਹਰੇ ਤਖਤੂਪੁਰੇ ਦਾ, ਮੇਲੇ ਤੇ ਗਿਆ।
ਅੱਛਾ।
ਮੇਲੇ ਤੋਂ ਪੱਕੀ ਗੁੱਟ ਤੇ ਘੜੀ ਬਣਵਾ ਲਈ।
ਹਾਂ।
ਕਹਿੰਦਾ ਬਾਈ ਘੜੀ ਪਾ ਦੇ। ਹਾਂ, ਉਦੋਂ ਰੁਪਈਏ 20 ਕੁ ਲੈਂਦੇ ਹੁੰਦੇ ਸੀ, 10 20।
ਹਾਂ।
ਉਹਨੇ ਉਹ ਐਂ ਕਰਕੇ ਮਸ਼ੀਨ ਜਿਹੀ ਚਲਾ ਕੇ, ਜਿਵੇਂ ਭਾਂਡਿਆਂ ਵਾਲੀ ਨਹੀਂ ਹੁੰਦੀ, ਨਾਂ ਲਿਖਣ ਵਾਲੀ, ਉਹੋ ਜਿਹੀ ਕੋਈ ਹੁੰਦੀ ਆ, ਉਹਦੇ ਨਾਲ ਉਹਨੇ ਘੜੀ ਬਣਾਤੀ।
ਹਾਂਜੀ ਹਾਂਜੀ। ਹਾਂ। ਹਾਂ।
ਲੈ ਕੇ ਆ ਕੇ ਲੈ ਚਾਚਾ ਕਹਿੰਦਾ ਤੂੰ ਤਾਂ ਨਹੀਂ ਦਿੱਤੀ ਨਾ, ਪੱਕੀ ਬਣਾ ਲਿਆ।
ਪੱਕੀ ਬਣਾ ਲਿਆ।
ਨਾ ਇਹਦੇ ਚ ਪਾਣੀ ਪਵੇ ਨਾ ਖਰਾਬ ਹੋਵੇ।
ਹਾਂ।
ਚਾਚਾ ਕਹਿੰਦਾ ਸਹੁਰੇ ਦਿਆ ਮੈਂ ਲੈ ਜਾਂਦਾ, ਹੁਣ ਕੀ ਕਰਨੀ, ਕਹਿੰਦਾ ਹੁਣ ਤਾਂ ਹੈਗੀ ਆ, ਹੁਣ ਤਾਂ ਪੱਕੀ ਗੁੱਟ ਤੇ ਹੈ। ਗੱਲ ਖਤਮ।
ਅੱਛਾ ਜੀ। ਠੀਕ ਆ।
ਚਾਚਾ ਜਦੋਂ ਕਹਿੰਦਾ ਮੈਂ ਗੁੱਟ ਵੀ ਨਾ ਮੇਰੀ ਨੀਵੀਂ ਪੈ ਜਾਂਦੀ ਅੱਜ ਵੀ, ਕਹਿੰਦਾ ਨਾਲੇ ਹੱਡਾਂ ਦੇ ਨਾਲ ਹੀ ਜਾਊ, ਦੂਜੀ ਤਾਂ ਨਹਾਉਣ ਵੇਲੇ ਲਾਹੁਣੀ ਪੈਂਦੀ, ਇਹ ਨਹੀਂ ਮੈਂ ਲਾਹੁੰਦਾ।
ਹਾਂ। ਹਾਂ। ਹਾਂ।
ਤੇ ਉਹ ਕਹਿੰਦਾ ਗੁੱਟ ਵੀ ਕਹਿੰਦਾ ਮੈਂ ਕਈ ਵਾਰੀ ਕਹਿੰਦਾ ਕਫ ਚੜਾ ਲਿਆ ਕਰ ਓਏ, ਮੈਨੂੰ ਭੈੜਾ ਲੱਗਦਾ, ਕਿਉਂਕਿ ਉਹਦੇ ਅੱਖਾਂ 'ਚ ਵੱਜਦੀ ਬਾਈ।
ਹਾਂ। ਹਾਂ। ਸਹੀ ਗੱਲ, ਸ਼ਰਮ ਆਉਂਦੀ ਆ।
ਸ਼ਰਮ ਆਉਂਦੀ ਯਾਰ। ਅਗਲਾ ਕਹਿੰਦਾ ਯਾਰ ਮੈਂ ਐਡੀ ਕੁ ਚੀਜ਼ ਨਹੀਂ ਲਿਆ ਕੇ ਦਿੱਤੀ।
ਹਾਂ। ਹਾਂ।
ਕਿਉਂਕਿ ਬੰਦਾ ਦਾ ਅੱਡੋ ਅੱਡੀ ਤਰੀਕਾ ਹੁੰਦਾ।
ਹਾਂਜੀ।
ਜਿਵੇਂ ਹੁਣ ਆਪਣੇ ਵਿਰੋਧ ਕਰਦੇ ਆ, ਕਿਵੇਂ ਕਰਦੇ ਆ ਗੋਰੇ, ਕਈ ਨੰਗੇ ਹੋ ਕੇ ਵਿਰੋਧ ਕਰਦੇ ਆ ਹਨਾ, ਕੋਈ ਕਿਵੇਂ ਕਰਦਾ, ਆਪੋ ਆਪਣਾ ਤਰੀਕਾ ਹੈ।
ਹਾਂ। ਹਾਂ। ਬਿਲਕੁਲ ਜੀ।
ਜੇ ਬਾਹਰਲੇ ਕਿਸਾਨ ਗੁੱਸੇ 'ਚ ਆ ਜਾਣ, ਸ਼ਹਿਰਾਂ 'ਚ ਪਰਾਲੀ ਖਿਲਾਰ ਦਿੰਦੇ ਆ, ਸ਼ਹਿਰਾਂ 'ਚ ਗੰਦ ਪਾ ਦਿੰਦੇ ਆ, ਸਫਾਈ ਕਰੀ ਜਾਂਦੇ।
ਹੂੰ। ਹਾਂ ਹਾਂ ਹਾਂ।
ਸਰਕਾਰ ਨੂੰ ਮੰਨਣਾ ਪੈਂਦਾ ਵੀ ਇਹਨਾਂ ਨੂੰ ਮੰਨੋ ਛੇਤੀ।
ਹਾਂ।
ਤੇ ਆਪਣੇ ਅਗਲਾ ਕੀ ਖਿਲਾਰੂ, ਪਹਿਲਾਂ ਹੀ ਬਹੁਤ ਕੁਝ ਖਿਲ ਰਿਹਾ ਹੁੰਦਾ।
ਖਿਲ ਰਿਹਾ ਹੋਇਆ।
ਖਿਲਾਰ ਲਓ, ਪਤਾ ਹੀ ਨਹੀਂ ਲੱਗਣਾ।
ਹਾਂ।
ਇੱਥੇ ਤਾਂ ਜੇ ਝਾੜੂ ਵੱਜ ਗਿਆ ਐ ਚਮਕ ਸ਼ੀਸ਼ੇ ਵਾਂਗੂ ਵੀ ਸਫਾਈ ਹੋ ਜੂ।
ਹਾਂ। ਹਾਂ।
ਤੇ ਆਪਣੇ ਤਾਂ ਫੇਰ ਸੌਖੇ ਆ, ਆਪਾਂ ਤੇ ਦਿੱਲੀ, ਓਏ ਹੋਏ ਹੋਏ ਹੋਏ, ਉੱਤਰਦੇ ਨੂੰ ਪਤਾ ਲੱਗ ਜਾਂਦਾ ਵੀ ਦਿੱਲੀ ਆ ਗਈ।
ਹਾਂ। ਅੱਛਾ ਜੀ। ਅੱਛਾ ਜੀ।
ਮੈਂ ਕਹਿੰਦਾ ਯਾਰ ਕੰਧਾਂ ਤੇ ਪੇਂਟਿੰਗ ਕਰੀ ਹੁੰਦੀ ਆ, ਪਿਚਕਾਰੀਆਂ ਪਿਚਕਾਰੀਆਂ ਮਾਰ ਮਾਰ ਐਂ ਲਾਲਾਂ ਤੁਰੀਆਂ ਹੁੰਦੀਆਂ ਬਾਈ।
ਹਾਂ। ਅੱਛਾ ਜੀ, ਇੰਨਾ ਮਾੜਾ ਹਾਲ ਹੈ।
ਓਏ ਮੇਰਿਆ ਮਾਲਕਾ, ਕੀ ਉੱਥੋਂ ਪਾਣੀ ਲਊ, ਮੈਂ ਖੁਦ ਵੇਖਿਆ ਪਾਣੀ ਭਰੀ ਜਾਂਦਾ ਅੰਦਰ ਮੁੰਡਾ ਬੋਤਲਾਂ 'ਚ ਤੜਕਿਓਂ।
ਹਾਂ। ਹਾਂ। ਅੱਛਾ ਜੀ।
ਨਵੀਂ ਦਿੱਲੀ ਹੋਟਲ ਦੇ ਵਿੱਚ ਬੈਠਾ, ਫਟਾਫਟ ਲਾ ਲਾ ਕੇ ਫਟਾਫਟ ਢੱਕਣ ਲਈ ਜਾਵੇ।
ਹਾਂ। ਹਾਂ। ਭਰੀ ਜਾਵੇ।
ਪਾਣੀ ਭਰ ਭਰ, ਖਬਰ ਕਿਹੜਾ ਪਾਣੀ ਭਰੀ ਜਾਂਦਾ ਬਈ?
ਹਾਂ।
ਖਬਰ ਮੂੰਹ ਧੋਈ ਜਾਂਦੇ ਉਹਦੇ ਚ, ਉਹੀ ਭਰੀ ਜਾਂਦੇ ਆ।
ਸਹੀ ਗੱਲ ਹੈ।
ਆਪਾਂ ਕਹਿੰਦੇ ਪਾਣੀ ਲੈ ਲਓ ਪੀਣ ਵਾਲਾ।
ਹਾਂਜੀ।
ਯਾਰ ਆਪਾਂ ਨੂੰ ਕੀ ਪਤਾ ਉਹ ਕਿੱਥੋਂ ਆਇਆ। ਜੇ ਪੰਜਾਬ 'ਚ ਬੰਦਾ ਮੁੱਲ ਦਾ ਪਾਣੀ ਲੈਂਦਾ ਹੈ, ਮੈਂ ਤਾਂ ਮੂਰਖ ਸਮਝਦਾ।
ਮੂਰਖ, ਮਹਾਮੂਰਖ।
ਯਾਰ ਆਪਦੇ ਅੱਖਾਂ ਸਾਹਮਣੇ ਪੀਓ ਤੁਸੀਂ। ਪਾਣੀ ਤਾਂ ਜਗ੍ਹਾ ਜਗ੍ਹਾ ਆਪਣੇ ਤਾਂ ਜਗ੍ਹਾ ਜਗ੍ਹਾ ਫਰੀਜ਼ਰ ਲੱਗੇ ਆ ਆਪਣੇ। ਕੋਈ ਕੋਈ ਗੁਰਦੁਆਰਾ ਆ ਗਿਆ, ਮੰਦਿਰ ਆ ਗਿਆ, ਕੋਈ ਮਸਜਿਦ ਆ ਗਈ, ਉੱਥੇ ਫਰੀਜ਼ਰ ਲੱਗਿਆ। ਕੋਈ ਸਾਂਝੀ ਜਗ੍ਹਾ ਆ ਗਈ, ਬੱਸ ਸਟੈਂਡ ਆ ਗਿਆ, ਕੋਈ ਵੀ ਆ ਗਿਆ, ਫਰੀਜ਼ਰ ਲੱਗਿਆ। ਠੀਕ ਹੈ, ਦੁਕਾਨਾਂ ਦੇ ਮੂਹਰੇ ਫਰੀਜ਼ਰ ਲੱਗੇ ਆ ਵੱਡੀਆਂ ਮਾਰਕੀਟਾਂ 'ਚ।
ਸਹੀ ਗੱਲ ਹੈ ਜੀ।
ਹਰ ਦੁਕਾਨ ਦੇ ਕੋਲੇ ਵਾਟਰ ਕੂਲਰ ਪਿਆ, ਉੱਥੋਂ ਪੀ ਲਓ। ਇਹ ਖਬਰ ਕੀ ਭਰ ਭਰ ਦੇਈ ਜਾਂਦੇ ਆਪਾਂ ਨੂੰ।
ਸਹੀ ਗੱਲ।
ਆਪਾਂ ਲੈ ਲੈਂਦੇ ਬਸ। ਹੁਣ ਜਦੋਂ ਆਪਾਂ ਨੂੰ ਭਈਆਂ ਦੀਆਂ ਪੈਕਿੰਗਾਂ ਕਰਦਿਆਂ ਦੀਆਂ ਆਉਂਦੀਆਂ ਵੀਡੀਓ, ਥੁੱਕੀ ਜਾਂਦੇ ਵਿੱਚ, ਕੋਈ ਕੁਛ ਕਰੀ ਜਾਂਦਾ। ਪਰ ਅਸੀਂ ਕਿਹੜਾ ਹਟਦੇ ਆ?
ਹਟਦੇ ਆ, ਸਹੀ ਗੱਲ ਹੈ।
ਦੀਵਾਲੀ ਆਉਣ ਦੇ ਸੀ ਲਾਈਨ 'ਚ ਖੜੇ ਹੁੰਦੇ, ਜਲੇਬੀਆਂ ਪਾ ਦੇ ਓਏ, ਕਿਲੋ ਲੱਡੂ ਪਾ ਦੇ ਓਏ, ਕਿਲੋ ਜਾਮਣਾ ਪਾ ਦੇ ਓਏ। ਕਿਹੜਾ ਹਟਦਾ ਬਈ?
ਸਹੀ ਗੱਲ ਹੈ।
ਸਭ ਲਿਆਉਂਦੇ ਆ।
ਲਿਆਉਂਦੇ ਆ, ਬਿਲਕੁਲ ਜੀ।
ਠੀਕ ਹੈ ਨਾ, ਇਹ ਤਾਂ ਦੁਨੀਆ ਦਾ ਦਸਤੂਰ ਆ, ਸਰਦਾ ਹੈ ਨਹੀਂ। ਘਰੇ ਕੋਈ ਬਣਾਉਂਦਾ ਨਹੀਂ। ਪਹਿਲਾਂ ਵਾਲੀਆਂ ਮਾਈਆਂ ਸਾਰਾ ਖਾਣਾ ਪਾਣਾ ਘਰੇ ਬਣਾਉਂਦੀਆਂ ਸੀ। ਮਠਿਆਈਆਂ ਵੀ ਘਰੇ ਬਣਾਉਂਦੀਆਂ ਸੀ। ਖਾਣ ਪੀਣ ਨੂੰ ਤਾਂ ਕਾਲੇ ਬਣਾਉਣਾ ਹੀ ਬਣਾਉਣਾ, ਤੁਸੀਂ ਨਹੀਂ ਦੇਖਿਆ?
ਹਾਂਜੀ।
ਸਾਡੇ ਸਰੋਤਿਆਂ ਨੂੰ ਪੁੱਛ ਲਓ ਜਿਹੜੇ ਪੁਰਾਣੇ ਆ, ਸਾਬਣ ਵੀ ਘਰੇ ਬਣਾਉਂਦੀਆਂ ਸੀ।
ਠੀਕ ਹੈ।
ਸਾਬਣ ਵੀ ਆਪ ਬਣਾਉਣਾ, ਸਮਾਨ ਲਿਆਉਣਾ ਬਾਜ਼ਾਰ ਚੋਂ, ਲਿਆ ਕੇ ਆਪ ਬਣਾਉਣਾ ਬਾਈ ਸਾਬਣ ਵੀ।
ਠੀਕ ਹੈ।
ਤੇ ਯਾਰ ਫਿਰ ਬਿਮਾਰੀਆਂ ਉਦੋਂ ਕਿੱਥੋਂ ਲੱਗਣੀਆਂ ਸੀ?
ਲੱਗਣੀਆਂ ਸੀ, ਸਹੀ ਗੱਲ ਹੈ।
ਬਿਮਾਰੀਆਂ ਤਾਂ ਅਸੀਂ ਲੱਭ ਕੇ ਲਿਆਏ ਆ। ਅਸੀਂ ਆਖਿਆ ਅਸੀਂ ਫਾਰਵਰਡ ਹੋ ਗਏ, ਸਾਡੇ ਤਾਂ ਪੀਜੇ ਆ ਗਏ, ਸਾਡੇ ਤਾਂ ਬਰਗਰ ਆ ਗਏ, ਸਾਡੇ ਤਾਂ ਨਿਊਡਲ ਆ ਗਏ। ਠੀਕ ਹੈ, ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰੀ ਜੀ, ਇਹ ਤਾਂ ਪਲਾਸਟਿਕ ਦੇ ਆ ਜੀ, ਇਹ ਤਾਂ ਅੰਦਰ ਜੰਮ ਜਾਂਦੇ ਆ ਜੀ, ਵੀ ਲੋਕ ਸੁਧਰ ਜਾਣ, ਪਰ ਨਹੀਂ ਬਾਈ।
ਸਵਾਦਾਂ ਨੂੰ ਪਏ ਆ।
ਜਿਹਨੇ ਖਾਣਾ ਉਹਨੇ ਖਾਣਾ, ਉਹਨੇ ਨਹੀਂ ਹਟਣਾ। ਤਾਂ ਬਿਮਾਰੀਆਂ ਆਈਆਂ। ਰਹਿੰਦਾ ਖੁੰਦਾ ਡਾਕਟਰ ਨੇ ਖਾਣੇ ਪਾਣੇ ਬੰਦ ਕਰਤੇ ਸਾਡੇ, ਘਿਓ ਨਹੀਂ ਖਾਣਾ ਤੁਸੀਂ, ਫਲਾਨਾ ਨਹੀਂ ਖਾਣਾ, ਉਹ ਹੋਰ ਖੁਸ਼ਕ ਹੋ ਗਏ ਅੰਦਰ। ਪਹਿਲਾਂ ਅਸੀਂ ਕਿਹੜੀ ਤਰੌਤੀ ਵਾਲੀ ਚੀਜ਼ ਖਾਂਦੇ ਹਾਂ?
ਹਾਂ।
ਘਿਓ ਖਾਣਾ ਤਾਂ ਸਾਨੂੰ ਬਹੁਤ ਜ਼ਰੂਰੀ ਹੈ।
ਬਿਲਕੁਲ।
ਜਿਹੜਾ ਅਸੀਂ ਕਹਿ ਦਿੰਦੇ ਹਾਂ ਸਾਡੇ ਤਾਂ ਰੇਹ ਸਪਰੇਅ ਆ, ਸਾਡੇ ਤਾਂ ਰੇਹ ਸਪਰੇਅ ਆ, ਫਿਰ ਕੀ ਹੋ ਗਿਆ? ਰੇਹ ਸਪਰੇਅ ਅੱਜ ਤਾਂ ਨਹੀਂ ਪਿਆ, ਉਹ ਤਾਂ ਜੁਗੜਿਆਂ ਦਾ ਪੈਂਦਾ ਆਉਂਦਾ।
ਸਹੀ ਗੱਲ ਹੈ।
ਇਹ ਸਾਡੇ ਮੁਲਕ 'ਚ ਤਾਂ ਨਹੀਂ ਤਾਂ ਬਾਹਰ ਵੀ ਪੈਂਦਾ।
ਬਾਹਰ ਵੀ ਪੈਂਦਾ।
ਠੀਕ ਹੈ, ਇਹਦਾ ਇੱਕ ਸਿਰਫ ਸਾਡੇ ਟੋਕਰਾ ਮੁੱਦਾ ਮਾਰਦੇ ਆ ਵੀ ਇਹਨਾਂ ਦੀ ਚੀਜ਼ ਨਾ ਵਿਕੇ, ਚੀਜ਼ ਨਾ ਵਿਕੇ। ਤੁਸੀਂ ਆਹ ਰੋਡ ਹੈ, ਰੋਡਾਂ ਦੀ ਕੀ ਲੋੜ ਸੀ ਸਾਡੇ?
ਸਹੀ ਗੱਲ ਹੈ।
ਆਹ ਰੋਡ ਦੀ ਹੁਣ ਕੀ ਲੋੜ ਸੀ ਬਠਿੰਡੇ ਨੂੰ ਜਿਹੜਾ ਦੁਬਾਰਾ ਕੱਢਿਆ ਮੋਗੇ ਬਾਈ ਦੀ? ਅੱਗੇ ਦਾ ਇੱਧਰ ਦੀ ਆਈ ਜਾਂਦਾ, ਉਹ ਸੁੰਨਾ ਪਿਆ ਰੋਡ। ਕਿੰਨਾ ਕੁ ਟ੍ਰੈਫਿਕ ਆ ਉੱਤੇ? ਕੋਟਕਪੂਰੇ ਤੋਂ ਆਪਾਂ ਬਠਿੰਡੇ ਨੂੰ ਕਿੰਨਾ ਕੁ ਟ੍ਰੈਫਿਕ ਕਹਿੰਦੇ ਹੋਰ ਛੇਤੀ ਆ ਜਾ ਕਰੂ ਉੱਧਰ।
ਕੁਛ ਵੀ ਨਹੀਂ ਗਾ ਜੀ। ਹਾਂ।
ਜ਼ਮੀਨਾਂ ਗਈਆਂ। ਠੀਕ ਹੈ, ਗੱਲ ਨਹੀਂ ਬਾਤ ਨਹੀਂ, ਇੱਕ ਰੋਡ ਨਿਕਲਣਾ ਸੀ ਉਹ ਭਾਰਤ ਵਾਲਾ, ਪਰਾਂ ਦੀ ਚਲੋ ਨਿਕਲ ਜਾਂਦਾ ਵਾ, ਠੀਕ ਸੀ। ਵੀ ਸਿਰਫ ਚਾਲਬਾਜ਼ੀਆਂ, ਅਸੀਂ ਮਗਰ ਲੱਗ ਜਾਂਦੇ ਆ।
ਚਾਲਬਾਜ਼ੀ।
ਅਸੀਂ ਵੀ ਕਹਿ ਦਿੰਦੇ ਹਾਂ ਰੇਹ ਸਪਰੇਅ ਖਾਣਾ ਨਹੀਂ ਚਾਹੀਦਾ। ਕਿਉਂ ਨਹੀਂ ਖਾਣਾ ਚਾਹੀਦਾ ਬਈ? ਸਾਡੀ ਚੀਜ਼ ਖਾਣੀ ਚਾਹੀਦੀ ਹੈ। ਇਹ ਜਿਹੜੀ ਸਾਨੂੰ ਆਦਤ ਪੈ ਚੁੱਕੀ ਆ, ਜਿਹੜੀ ਕੋਈ ਵੀ ਜ਼ਹਿਰ ਹੈ ਨਾ ਕਾਲੇ, ਜ਼ਹਿਰ ਸਰੀਰ ਆਪਣੇ ਦੇ ਅੰਦਰ ਹੈ। ਸਰੀਰ ਆਪਣਾ ਅੰਦਰੋਂ ਤਿਆਰ ਕਰਦਾ ਹੈ ਜ਼ਹਿਰ। ਬਾਹਰ ਜ਼ਹਿਰ ਨਹੀਂ ਹੁੰਦੀ, ਜ਼ਹਿਰ ਖਾਣ ਤੋਂ ਬਾਅਦ ਬਣਦੀ ਆ।
ਠੀਕ ਹੈ ਜੀ।
ਤੇ ਸਾਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਜ਼ਹਿਰ ਹੈ, ਤੇ ਸਾਡੇ ਅੰਦਰੋਂ ਤਿਆਰ ਹੋ ਜਾਂਦੀ ਆ ਉਹ। ਠੀਕ ਹੈ ਨਾ, ਅਸੀਂ ਥੋੜਾ ਥੋੜਾ ਖਾਈ ਜਾਂਦੇ, ਥੋੜੀ ਥੋੜੀ ਮਾਤਰਾ 'ਚ ਰੋਜ਼, ਸਾਨੂੰ ਨਹੀਂ ਪਤਾ ਲੱਗਦਾ। ਜੇ ਹੁਣ ਇਕੱਠਾ ਖਾਵਾਂਗੇ ਤਾਂ ਮਰਾਂਗੇ। ਜਦੋਂ ਮੋਗੇ ਡੈਰੀ ਦੇ ਡਾਕਟਰ ਨੇ ਘਿਓ ਤਿਆਰ ਕਰਵਾਇਆ ਕਿਸੇ ਤੋਂ 15 ਕਿਲੋ, ਪੀਪੇ 'ਚੋਂ ਇਕੱਠਾ ਕਰੀ ਗਿਆ, ਕਰੀ ਗਿਆ, ਹੁਣ ਘਰੇ ਭਾਂਡੇ 'ਚ ਵਿਚਾਰਾ। ਜਦੋਂ ਫੜਾ ਕੇ ਆਇਆ, ਡਾਕਟਰ ਨੇ ਘਿਓ ਉੱਤੋਂ ਤੋਂ ਕੱਢ ਕੇ ਭਾਂਡਾ ਮੋੜਨਾ ਸੀ, ਜਦੋਂ ਥੱਲੋਂ ਵੇਖਿਆ ਕਾਲਾ ਨਿਕਲਿਆ।
ਕਾਲਾ ਨਿਕਲਿਆ।
ਇੰਨੀ ਪਰਤ। ਉਹਨੇ ਚੈੱਕ ਕਰਾਈ, ਕਹਿੰਦੇ ਜ਼ਹਿਰ ਆ। ਉਹਨੇ ਜੱਟ ਸੱਦ ਲਿਆ, ਕਹਿੰਦਾ ਤੂੰ ਮੇਰੇ ਬੱਚੇ ਮਾਰਨ ਲੱਗਿਆ ਸੀ, ਅਸੀਂ ਤੇਰਾ ਕੀ ਮਾੜਾ ਕਰਤਾ? ਉਹ ਕਹਿੰਦਾ ਯਾਰ ਅਸੀਂ ਵੀ ਇਹੀ ਘਿਓ ਖਾਂਦੇ। ਉਹ ਕਹਿੰਦਾ ਆਹ ਜ਼ਹਿਰ ਆ ਥੱਲੇ। ਉਹ ਕਹਿੰਦਾ ਮੈਨੂੰ ਕਾਲੇ ਦਾ ਪਤਾ ਹੀ ਨਹੀਂ ਆਇਆ ਕਿੱਥੋਂ, ਅਸੀਂ ਤਾਂ ਘਿਓ ਇਕੱਠਾ ਕਰਦੇ ਆ, ਇਹ ਕਿਹੜਾ ਇੱਕ ਦਿਨ 'ਚ ਕਰ ਲਿਆ, ਕਿੰਨਾ ਟਾਈਮ ਹੋ ਗਿਆ ਲੱਗਿਆ ਨੂੰ, ਇਹ 'ਚ ਡੇਲੀ ਪਾਉਂਦੇ ਆ ਗਰਮ ਕਰ ਕਰ, ਕਿਉਂਕਿ ਉਹ ਇੰਨੇ ਸਮਾਂ ਪੈ ਕੇ ਥੱਲੇ ਇਕੱਠਾ ਹੋ ਗਿਆ ਸਾਰਾ। ਤੇ ਨਹੀਂ ਥੋੜ੍ਹੀ ਥੋੜ੍ਹੀ ਮਾਤਰਾ 'ਚ ਅਸੀਂ ਖਾਈ ਜਾਂਦੇ, ਨਿਕਲੀ ਜਾਂਦਾ।
ਬਿਲਕੁਲ ਜੀ।
ਸਾਡਾ ਸਰੀਰ ਸਹਿਣਯੋਗ ਆ। ਜਿਹੋ ਜਿਹਾ ਸਰੀਰ ਨੂੰ ਬਣਾ ਲਓਗੇ, ਉਹ ਜਿਹਾ ਬਣ ਜੂ।
ਬਿਲਕੁਲ ਜੀ।
ਹੁਣ ਜਿਹੜਾ ਏਸੀ 'ਚ ਰਹਿੰਦਾ, ਉਹਨੂੰ ਏਸੀ ਤੋਂ ਬਿਨਾਂ ਸਾਹ ਨਹੀਂ ਆਉਂਦਾ। ਜਿਹੜਾ ਵਿਚਾਰਾ ਪੱਖੇ ਮੂਹਰੇ, ਉਹਨੂੰ ਪੱਖਾ ਹੀ ਏਸੀ ਹੈ। ਜਿਹਦੇ ਕੋਲੇ ਪੱਖਾ ਹੀ ਹੈ ਨਹੀਂ ਯਾਰ, ਉਹ ਪੱਖੇ ਨੂੰ ਏਸੀ ਸਮਝਦਾ। ਉਹਦੇ ਨਾਲ ਵੀ ਸਕੂਨ ਆ ਉਹਨੂੰ। ਜ਼ਿੰਦਗੀ ਦਾ ਸਕੂਨ ਤੁਹਾਡੇ ਹਿਸਾਬ ਨਾਲ ਆਉਣਾ, ਤੁਸੀਂ ਕਿਵੇਂ ਢਾਲਣਾ ਆਪਣੇ ਸਰੀਰ ਨੂੰ ਢਾਲ ਲਓ। ਇਹ ਤਾਂ ਤੁਸੀਂ ਵੇਖਣਾ ਵੀ ਅਸੀਂ ਸੌਖੇ ਰਹਿਣਾ ਕਿ ਔਖੇ ਰਹਿਣਾ।
ਬਿਲਕੁਲ ਜੀ।
ਜੇ ਆਪ ਤੋਂ ਵੱਡੇ ਨੂੰ ਦੇਖਾਂਗੇ ਫਿਰ ਤਾਂ ਔਖੇ ਆ, ਜੇ ਆਪ ਤੋਂ ਥੱਲੇ ਵਾਲੇ ਨੂੰ ਦੇਖੋਗੇ ਸੌਖੇ ਆ। ਯਾਰ ਜਦੋਂ ਉਹ ਟਾਈਮ ਪਾਸ ਕਰੀ ਜਾਂਦਾ ਜਿਹਦੇ ਕੋਲ ਘਰ ਹੀ ਹੈ ਨਹੀਂ, ਆਪਣੇ ਕੋਲ ਤਾਂ ਘਰ ਹੈਗਾ, ਆਪਾਂ ਰਾਜੇ ਹਾਂ, ਰੋਟੀ ਤਾਂ ਮਿਲਦੀ ਹੈ।
ਵੀਡੀਓ ਬਣਾਈ ਹੈ।
ਜਿੰਨੀ ਟੈਨਸ਼ਨ ਲਓਗੇ ਉਨੀਆਂ ਬਿਮਾਰੀਆਂ ਪੈਦਾ ਹੁੰਦੀਆਂ।
ਮਿੰਟਾਂ ਦੀ ਰਹਿ ਗਈ।
ਹੁਣ ਕੱਲ੍ਹ ਫੇਰ ਅਟੈਕ ਹੋ ਗਿਆ ਕੈਨੇਡਾ ਦੇ ਵਿੱਚ ਇੱਕ।
ਹਾਂਜੀ।
ਹੋਇਆ ਨਾ?
ਹਾਂਜੀ।
ਕਿਉਂ ਹੋਇਆ? ਵੀ ਟੈਨਸ਼ਨ। ਉੱਥੇ ਜਾ ਕੇ ਬੱਚੇ ਇੱਥੋਂ ਫ੍ਰੀ ਮਾਈਂਡ ਜਾਂਦੇ ਆ, ਬੱਚੇ ਤਾਂ ਆਪਾਂ ਟੈਨਸ਼ਨ ਥੋੜ੍ਹੀ ਪਾਉਂਦੇ ਆ। ਉੱਥੇ ਜਾ ਕੇ ਇੱਕਦਮ ਫੀਸਾਂ ਦੀ ਟੈਨਸ਼ਨ, ਉਹ ਟੈਨਸ਼ਨ। 12ਵੀਂ ਤੱਕ ਤਾਂ ਫੀਸਾਂ ਹੀ ਬੱਚਿਆਂ ਦੀਆਂ ਆਪ ਭਰਦੇ ਆ, ਆਪਾਂ ਭਰ ਕੇ ਆਉਂਦੇ ਆ। ਜਵਾਕ ਨੂੰ ਤਾਂ ਫਿਕਰ ਹੀ ਨਹੀਂ, ਪਾਪਾ ਕਿਤਾਬਾਂ ਲਿਆ ਦੇ, ਪਾਪਾ ਫੀਸ ਭਰਿਆ ਭਰਿਆ ਆਉਂਦੇ ਆ। ਉੱਥੇ ਜਾ ਕੇ ਜਵਾਕ ਨੂੰ ਆਪ ਪਤਾ ਹੁੰਦਾ ਮੂਹਰਲੇ ਮਹੀਨੇ ਫੀਸ ਭਰਨੀ, ਪੈਸੇ ਹੈ ਨਹੀਂ, ਭਰਨੀ ਲੱਖਾਂ 'ਚ ਹੈ, ਤੇ ਉਹਨੂੰ ਲੱਖਾਂ ਬਹੁਤ ਵੱਡਾ ਲੱਗਦਾ ਬੱਚੇ ਨੂੰ। ਕਿਰਾਂ ਤੋਂ ਜਦੋਂ ਕਮਾਉਂਦਾ ਉਹਨੂੰ ਵੀ ਬਹੁਤ ਲੱਗਦੇ ਆ। ਜਦੋਂ ਫੀਸ ਆ ਜਾਂਦੀ ਠੁੱਸ ਹੋ ਜਾਂਦਾ ਕੰਮ, ਉਦੋਂ ਫਿਰ ਬ੍ਰੇਨ ਤੇ ਲੋਡ ਪੈਂਦਾ, ਅਟੈਕ ਆਉਂਦਾ। ਅਟੈਕ ਸਿਰਫ ਟੈਨਸ਼ਨ ਦੇ ਨਾਲ ਆਉਂਦਾ। ਨੰਬਰ 2 ਤੇ ਜਿਹੜੀ ਗੱਲ ਨਸ਼ੇ ਦੀ ਆਪਾਂ ਕਰਦੇ ਹਾਂ, ਬੱਚੇ ਨਸ਼ੇ ਲੱਗ ਗਏ, ਬਿਲਕੁਲ ਨਹੀਂ ਲੱਗਦਾ ਜੀ। ਬੱਚਾ ਨਸ਼ੇ ਲੱਗਦਾ ਆਪਣੀ ਗਲਤੀ ਨਾਲ, ਮਾਂ ਪਿਓ ਦੀ ਨਾਲ। ਜੇ ਮਾਂ ਪਿਓ ਨਸ਼ਾ ਕਰਦਾ ਤਾਂ ਬੱਚਾ ਵੀ ਕਰੂਗਾ।
ਕਰੂਗਾ।
ਆਹ ਨਵੀਂ ਗੱਲ ਹੈ, ਸਕੂਲ ਦੀ ਗੱਲ ਹੈ। ਦੇਖੋ ਆਪਾਂ ਬੱਚਿਆਂ ਦਾ ਨਾਂ ਨਹੀਂ ਲੈਣਾ, ਮੇਰੇ ਟੀਚਰਾਂ ਨਾਲ ਬਹੁਤ ਲਿਹਾਜ਼ ਹੈ। ਜਸਦੇਵ ਆਪਣਾ ਭਰਾ ਹੈ।
ਹਾਂਜੀ।
ਜਸਦੇਵ ਪ੍ਰੀਤ ਹੈ, ਬਹੁਤ ਵੱਡਾ ਨਾਮ ਬਾਈ ਦਾ, ਜਸਦੇਵ ਪ੍ਰੀਤ ਸਿੰਘ ਵੀ ਉਹ ਵੀ ਟੀਚਰ ਹੈ, ਟੀਚਰਾਂ ਤੋਂ ਨੌਲੇਜ ਮਿਲਦੀ ਰਹਿੰਦੀ ਹੈ।
ਜੀ।
ਬਾਈ ਜੀ ਬੱਚੇ ਨੂੰ ਉਲਟੀਆਂ ਲੱਗ ਗਈਆਂ 9ਵੀਂ ਕਲਾਸ ਦੀ।
ਅੱਛਾ ਜੀ।
ਤੇ ਟੀਚਰ ਨੇ ਜਦੋਂ ਵੇਖਿਆ ਵੀ ਉਲਟੀਆਂ ਲੱਗ ਗਈਆਂ, ਬੱਚਾ ਬਿਮਾਰ ਹੈ, ਇੱਕ ਬੱਚੇ ਨੇ ਆ ਕੇ ਦੱਸਿਆ, ਕਹਿੰਦਾ ਜੀ ਇਹਨੇ ਕੋਈ ਨਸ਼ੇ ਵਾਲੀ ਚੀਜ਼ ਖਾਧੀ ਹੈ।
ਅੱਛਾ।
9ਵੀਂ ਕਲਾਸ ਦੇ ਬੱਚੇ।
ਹਾਂ।
ਜਦੋਂ ਉਹਨੂੰ ਦਬਸ ਦੇ ਕੇ ਪੁੱਛਿਆ, ਦੋ ਲਫੇੜੇ ਮਾਰੇ, ਕਹਿੰਦਾ ਜੀ ਪ੍ਰਿਆਗਾ ਖਾਧਾ।
ਅੱਛਾ।
ਜੇ ਮਾਲ ਖਾਣ ਵਾਲਾ ਆਪਣੀ ਉਮਰ ਦਾ ਬੰਦਾ ਇੱਕ ਕੈਪਸੂਲ ਖਾ ਲੇ ਤੇ ਕੰਧਾਂ 'ਚ ਵੱਜਦਾ ਫਿਰੂ।
ਬਿਲਕੁਲ।
ਤੇ 9ਵੀਂ ਕਲਾਸ ਦੇ ਬੱਚੇ ਨੇ ਖਾਧਾ।
ਖਾਧਾ।
ਉਹਨਾਂ ਨੇ ਉਹਦਾ ਮਾਂ ਪਿਓ ਸੱਦ ਲਿਆ। ਮਾਂ ਪਿਓ ਦੇ ਸਾਹਮਣੇ ਕਰਿਆ ਬੱਚਾ। ਬੱਚੇ ਨੇ 7-8 ਮੁੰਡੇ ਹੋਰ ਕੱਢਤੇ ਕਲਾਸ ਚੋਂ, ਕਹਿੰਦਾ ਇਹਨਾਂ ਨੇ ਵੀ ਖਾਧੇ ਆ।
ਖਾਧੇ ਆ ਲੈ।
ਉਹ ਕਹਿੰਦੇ ਦਫਾ ਕਰੋ, ਤੁਹਾਨੂੰ ਲਿਆ ਕੇ ਕੌਣ ਦਿੰਦਾ? ਉਹਨਾਂ ਨੇ 12ਵੀਂ ਵਾਲਾ ਸੱਦ ਲਿਆ, ਕਹਿੰਦੇ ਆਓ।
ਹਾਂ।
12ਵੀਂ ਵਾਲੇ ਨੂੰ ਕਹਿੰਦੇ ਤੂੰ, ਕਹਿੰਦਾ ਮੈਨੂੰ ਸਾਡੇ ਪਿੰਡ ਹੈ ਗਾੜੀ ਮੇਰਾ ਉਹ।
ਹਾਂ ਹਾਂ।
ਇਸ ਕਰਕੇ ਕਹਿੰਦੇ ਆਪ ਤੋਂ ਵੱਡੇ ਨਾਲ ਲਿਹਾਜ਼ ਨਾ ਪਾਓ।
ਹਾਂ।
ਜੇ ਤੁਹਾਡਾ ਬੱਚਾ ਆਪ ਤੋਂ ਵੱਡੇ ਨਾਲ ਦੋਸਤੀ ਕਰਦਾ, ਉਹਨੂੰ ਪਿੱਛੇ ਹਟਾ ਛੋਟੇ ਨਾਲ ਰੱਖੇ।
ਪਿੱਛੇ ਹਟਾਓ, ਬਿਲਕੁਲ। ਛੋਟੇ।
ਜੇ ਆਪ ਤੋਂ ਵੱਡੇ ਨਾਲ ਜਾਊਗਾ, ਤੁਹਾਡਾ ਬੱਚਾ ਗਲਤ ਹੋਊਗਾ।
ਹਾਂ, ਹੋਊਗਾ ਲਾਜ਼ਮੀ।
ਇਹ ਮੇਨ ਪੁਆਇੰਟ ਹੈ, ਇਹ ਨੋਟ ਕਰੋ ਕਿ ਤੁਹਾਡਾ ਬੱਚਾ ਆਪ ਤੋਂ ਵੱਡੇ ਨਾਲ ਲਿਹਾਜ਼ ਨਾ ਪਾਉਣ ਦਿਓ, ਬਸ।
ਜੇ ਕੋਈ ਉਹ ਤੋਂ ਵੱਡੀ ਉਮਰ ਦਾ ਬੱਚਾ ਉਹਦਾ ਲਿਹਾਜ਼ੀ ਬਣਦਾ, ਉਹਨੂੰ ਜਵਾਬ ਦੇ ਦਿਓ ਵੀ ਬੇਟਾ ਜੀ ਸਾਡੇ ਘਰੇ ਨਾ ਆਇਓ, ਸਾਡੇ ਬੱਚੇ ਕੋਲੇ ਨਹੀਂ ਆਉਣਾ।
ਬਿਲਕੁਲ।
ਕਿਉਂਕਿ ਜਿਹੜਾ ਵੱਡੀ ਉਮਰ ਵਾਲਾ ਉਹ ਤੁਹਾਡੇ ਬੱਚੇ ਨੂੰ ਸਹੀ ਸਿੱਖਿਆ ਨਹੀਂ ਦੇਊਗਾ, ਤੁਹਾਡੇ ਬੱਚੇ ਦਾ ਮਾਈਂਡ ਉਹਦੇ ਵਰਗਾ ਹੋਊ।
ਨਹੀਂ ਦੇਊਗਾ। ਹਾਂ।
ਠੀਕ ਹੈ, ਇਸ ਕਰਕੇ ਆਪ ਤੋਂ ਵੱਡੇ ਨਾਲ ਕਹਿੰਦੇ ਨਹੀਂ ਯਾਰੀ ਰੱਖਣੀ ਚਾਹੀਦੀ। ਇਸ ਕਰਕੇ ਆਪ ਤੋਂ ਉੱਚੇ ਨੂੰ ਵੇਖ ਕੇ ਨਹੀਂ ਜਿਉਣਾ ਚਾਹੀਦਾ।
ਬਿਲਕੁਲ ਜੀ।
ਮੇਨ ਹੀ ਪੁਆਇੰਟ ਹੈ।
ਹਾਂ।
ਠੀਕ ਹੈ, ਫਿਰ ਤਾਜ਼ੀ ਘਟਨਾ 3-4 ਦਿਨ ਦੀ, ਇੱਕ ਕਲਾਸ 'ਚ ਰੌਲਾ ਪੈ ਗਿਆ, ਉਹ ਕਹਿੰਦੇ ਵੀ ਸਰਕਾਰੀ ਸਕੂਲ 'ਚ, ਉਹ ਕਹਿੰਦੇ ਤਲਾਸੀ ਲਓ।
ਅੱਛਾ ਜੀ। ਹਾਂ।
ਬਾਈ ਕਹਿੰਦੇ ਤਲਾਸੀ ਲੈਣ ਲੱਗੀ, ਦੋ ਕੁੜੀਆਂ 'ਚੋਂ ਨਿਕਲੇ, ਇੱਕ ਦੇ ਫੀਮ ਨਿਕਲੇ, ਇੱਕ ਦੇ ਡੋਡੇ।
ਲੈ।
ਨੌਵੀਂ ਦੇ।
ਅੱਛਾ ਜੀ।
ਦੋ ਕੁੜੀਆਂ ਦੇ।
ਠੀਕ।
ਉਹ ਕਹਿੰਦੇ ਕਿੱਥੋਂ ਲਿਆਏ? ਕਹਿੰਦੇ ਘਰੋਂ।
ਹਾਂ ਹਾਂ।
ਉਹ ਕਹਿੰਦੇ ਘਰੋਂ ਕਾਹਤੋਂ? ਕਹਿੰਦੇ ਕਿ ਕਿਤੇ ਕਿਤੇ ਖਾ ਲੈਂਦੇ ਆ ਜੀ।
ਲੈ, ਕੁੜੀਆਂ ਵੀ।
ਕਿਤੇ ਕਿਤੇ ਕਾਹਤੋਂ ਆਖੇ?
ਹਾਂ।
ਅਖੇ ਉਹ ਜੋ ਲੋਡ ਹੁੰਦਾ ਨਾ ਜੀ ਗੇਮਾਂ ਗੂਮਾਂ ਦਾ, ਖੇਡਣਾ ਖੂਡਣਾ ਪੈਂਦਾ, ਉਦੋਂ ਚੱਕ ਲਈਦੀ ਪੂਰਾ।
ਹਾਂ। ਹਾਂ।
ਅਖੇ ਤੂੰ ਖਾਂਦਾ ਕੌਣ ਆ? ਕਿ ਸਾਡੇ ਡੈਡੀ ਹੁਣੀ ਖਾਂਦੇ ਆ।
ਹਾਂ।
ਹੁਣ ਦੇਖੋ ਡੈਡੀ ਉਹਨਾਂ ਦੀ ਪਈ ਸੀ, ਉਹ ਚੱਕ ਲਿਆ।
ਚੱਕ ਲਿਆਈ।
ਜੇ ਉਹਨਾਂ ਦਾ ਹੱਥ ਪਹੁੰਚਦਾ ਤਾਂ ਹੀ ਚੱਕੀ ਆ।
ਬਿਲਕੁਲ ਜੀ।
ਡੈਡੀ ਪਰਾਂ ਹੋ ਕੇ ਖਾਵੇ ਬੱਚੇ ਤੋਂ, ਬੱਚਾ ਦੇਖ ਕੇ ਸਿੱਖਦਾ, ਨਾ ਕਿ ਬੱਚੇ ਨੂੰ ਕੋਈ ਆਦਤ ਪਾਉਂਦਾ।
ਹੂੰ। ਹੂੰ। ਸਿੱਖਦਾ। ਹੂੰ।
ਜਦੋਂ ਛੋਟਾ ਹੁੰਦਾ ਬੱਚਾ ਆਪਾਂ ਨੂੰ ਵੇਖੀ ਜਾਂਦਾ, ਆਪਾਂ ਐਕਟੀਵਿਟੀ ਕੀ ਕਰ ਰਹੇ ਹਾਂ, ਬੱਚਾ ਉਹੀ ਸਿੱਖੀ ਜਾਂਦਾ।
ਹੂੰ। ਹੂੰ। ਹੂੰ।
ਸਭ ਤੋਂ ਪਹਿਲ ਕਦਮੀ ਹੈ ਕਿ ਤੁਸੀਂ ਨੰਬਰ 1 ਤਾਂ ਨਸ਼ਾ ਕਰਨਾ ਪਰਾਂ ਹੋ ਕੇ ਕਰੋ, ਆਪਣੇ ਬੱਚੇ ਦੇ ਸਾਹਮਣੇ ਡੋਡੇ ਫੀਮ ਕੁਝ ਵੀ ਨਾ ਖਾਓ, ਬੱਚੇ ਤੋਂ ਮੰਗਾਓ ਬਣਾ, ਬੱਚੇ ਤੋਂ ਉਹਦੇ ਲਈ ਪਾਣੀ ਵੀ ਨਾ ਮੰਗਾਓ ਯਾਰ।
ਹੂੰ। ਹੂੰ। ਸਰ ਬਿਲਕੁਲ ਜੀ। ਹੂੰ। ਬਿਲਕੁਲ ਜੀ।
ਬੱਚੇ ਨੂੰ ਸਮਝਾਓ, ਪੁੱਤ ਮੈਂ ਬਹੁਤ ਮਾੜੇ ਨਸ਼ੇ ਲੱਗਿਆ, ਮੇਰੀ ਜ਼ਿੰਦਗੀ ਖਤਮ ਹੈ, ਮੈਂ ਬਰਬਾਦ ਹੋ ਗਿਆ, ਮੈਂ ਲੁੱਟਿਆ ਗਿਆ।
ਹੂੰ। ਹੂੰ।
ਜਵਾਕ ਨੂੰ ਡਰਾਓ, ਜਵਾਕ ਨੂੰ ਨਸ਼ੇ ਤੋਂ ਨਫ਼ਰਤ ਪਵੇ।
ਹਾਂ, ਸਹੀ ਗੱਲ ਹੈ।
ਪਹਿਲੀ ਗੱਲ ਤਾਂ 99% ਬੱਚੇ ਇਹੀ ਕਰਦੇ ਆ, ਕਿਉਂਕਿ ਮੈਂ ਦੇਖਿਆ ਜਿਹੜੇ ਪਿਓ ਦਾਰੂਆਂ ਪੀਂਦੇ ਸੀ ਉਹਨਾਂ ਦੇ ਬੱਚੇ ਅੱਜ ਨਹੀਂ ਪੀਂਦੇ।
ਹੂੰ, ਬਿਲਕੁਲ।
ਉਹ ਕਹਿਣਗੇ ਯਾਰ ਅਸੀਂ ਵੇਂਹਦੇ ਰਹੇ, ਸਾਡੀ ਮਾਂ ਨੂੰ ਸਾਡਾ ਪਿਓ ਕੁੱਟਦਾ ਸੀ।
ਸਹੀ ਗੱਲ ਹੈ। ਕੁੱਟਦਾ ਸੀ, ਕਲੇਸ਼ ਪੈਂਦਾ ਸੀ।
ਬਹੁਤ ਘਰਾਂ ਦੇ ਵੇਖੇ ਮੈਂ, ਠੀਕ ਹੈ।
ਹਾਂ। ਹੂੰ।
ਸਾਡਾ।